ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ, ਕਰੋ ਚੈੱਕ ਜੀ ਆਪਣੇ ਘਰ ਵਾਲੇ ਬੱਚਿਆਂ ਦੀ ਕੁਆਲਿਟੀ। ਦਰਸ਼ਕੋ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਜਮਾਂ ਚੂਕ ਬੱਚੇ, ਕਲੀਆਂ ਦੇ ਬੱਚੇ, ਕੋਰੇ ਬੱਚੇ ਮੇਰਾ ਵੀਰ। ਠੀਕ ਆ ਜੀ, ਜਾਂਦੇ ਸਾਰ ਮੇਰਾ ਭਰਾ ਦੋ ਤੋਂ ਤਿੰਨ ਦਿਨ ਛਤਰੀ ਉੱਤੇ ਬੰਨੋ, ਉਡਾਓ ਤੇ ਦੇਖੋ ਮੇਰਾ ਭਰਾ ਰਿਜ਼ਲਟ ਆਪਣੇ ਇਹਨਾਂ ਟੌਪ ਬੱਚਿਆਂ ਦਾ। ਠੀਕ ਆ ਜੀ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਮੇਰਾ ਵੀਰ, ਜਾਣਗੇ ਨਹੀਂ। ਬਾਕੀ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਦੀ ਕੁਆਲਿਟੀ। ਠੀਕ ਆ ਜੀ, ਕੱਦ ਕਾਠ, ਸ਼ਕਲ ਅਕਲ ਤੇ ਦਰਸ਼ਕੋ ਰੰਗ ਰੂਪ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਸਵਾਸਰੇ ਜਮਾਂ ਪੀਲੀਆਂ ਅੱਖਾਂ ਦੇ ਪੱਠੇ ਆਹ ਬਣ ਜਾਣਗੇ। ਠੀਕ ਆ ਜੀ, ਤੇ ਵੀਰੇ ਉੱਡਣ ਦੀ ਇਹਨਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਜਿਹੜੇ ਸੱਜਣ ਆਪਣੇ ਸ਼ਿਕਾਰੀ ਆ, ਉਹਨਾਂ ਮੇਰੇ ਭਰਾਵਾਂ ਨੇ ਜੀ ਬੱਚਿਆਂ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਦੇਖ ਕੇ ਹੀ ਅੰਦਾਜ਼ਾ ਲਾ ਲੈਣਾ ਆ। ਠੀਕ ਹੈ ਜੀ, ਤੇ ਦਰਸ਼ਕੋ ਜਦੋਂ ਬੱਚੇ ਆਹ ਦਸ ਪੱਲੀ ਸਾਫ਼ ਹੁੰਦੇ ਆ ਤੇ ਤੁਹਾਡੀ ਛੱਤ ਦੇ ਉੱਤੇ ਮੇਰਾ ਭਰਾ ਜੋ ਇਹਨਾਂ ਨੇ ਰੰਗ ਬੰਨਣਾ, ਮੈਂ ਕਹਿੰਦਾ ਤੁਹਾਨੂੰ ਪੂਰੀ ਝੱਸ ਆਵੇਗੀ ਮੇਰਾ ਵੀਰ। ਠੀਕ ਹੈ, ਇਹ ਨਹੀਂ ਵੀਰੇ ਮੈਂ ਕਹਿ ਤਾਂ ਹਾਂ ਵੀ ਚੰਗੇ ਉੱਡਣਗੇ ਤਾਂ ਤੁਸੀਂ ਕੋਈ ਸਾਂਭ ਸੰਭਾਲ ਜਾਂ ਦਾਣਾ ਪਾਣੀ ਉਹੋ ਜਿਹਾ ਨਹੀਂ ਕਰਨਾ। ਠੀਕ ਹੈ, ਸੰਭਾਲ ਤੁਹਾਡੀ ਚੰਗੀ ਹੋਏਗੀ ਤੇ ਮੇਰਾ ਭਰਾ ਬੱਚੇ ਆਹ ਉੱਡਣੇ ਹੀ ਉੱਡਣੇ ਆ। ਫੁਰਤੀਲਾਪਨ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਜਾਲਾਂ ਦੇ ਵਿੱਚ ਕਿਵੇਂ ਖੇਡਦੇ ਪਏ ਨੇ ਬੱਚੇ ਆਪਣੇ ਆਹ। ਠੀਕ ਹੈ, ਅੱਜ ਵੀ ਦਰਸ਼ਕੋ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਉਂਦੇ ਆ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਮੈਂਟ ਕਰਕੇ ਕਿ ਕਿੱਦਾਂ ਦਾ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ। ਜੀ ਵੀ ਦਰਸ਼ਕੋ ਆਹ ਕਰੋ ਚੈੱਕ ਜੀ ਆਪਣੇ ਪਹਿਲੇ ਬੱਚੇ ਦੀ ਕੁਆਲਿਟੀ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ ਤੇ ਮੇਰਾ ਵੀਰ ਰੰਗ ਰੂਪ। ਠੀਕ ਹੈ ਜੀ, ਬਾਡੀ ਸਟਰਕਚਰ ਦਰਸ਼ਕੋ ਤੁਸੀਂ ਚੈੱਕ ਕਰ ਸਕਦੇ ਹੋ। ਸੁਆਹ ਸਰਾ ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਪੱਠਾ ਬਣੇਗਾ ਤੇ ਮੇਰਾ ਵੀਰ ਬਿਲਕੁਲ ਕੋਰੇ ਬੱਚੇ ਆ ਜੀ, ਨਿੱਕੇ ਬੱਚੇ ਆ ਮੇਰਾ ਭਰਾ। ਠੀਕ ਹੈ, ਬਾਕੀ ਤੇ ਆ ਲਓ ਜੀ, ਆਹ ਦਰਸ਼ਕੋ ਆਪਣੇ ਬੱਚੇ ਦਾ ਪੱਲਾ ਜੀ। ਪੱਲੇ ਦੀ ਮੇਰਾ ਵੀਰ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਨਿੱਗਰ ਵੱਡੇ ਪੱਲੇ ਦਾ ਬੱਚਾ ਆ ਵੀਰੇ। ਇੰਨੀ ਗਾਰੰਟੀ ਆ ਬੱਚੇ ਇੱਕ ਵਾਰੀ ਉਡਾਓਗੇ ਤੁਸੀਂ ਹੋਰ ਕਿਤੋਂ ਕਬੂਤਰ ਮੁੱਲ ਨਹੀਂ ਲੈਣੇ। ਠੀਕ ਹੈ ਜੀ, ਤੁਸੀਂ ਕਹੋ ਆਕਾਸ਼ ਵੀਰੇ ਇਹਨਾਂ ਦੇ ਸਾਨੂੰ ਭੈਣ ਭਰਾ ਹੀ ਚਾਹੀਦੇ ਨੇ। ਅਗਰ ਇਹਨਾਂ ਦੀ ਚੰਗੀ ਸਾਂਭ ਸੰਭਾਲ ਕਰੋਗੇ ਤਾਂ ਜਮਾਂ ਦਰਸ਼ਕੋ ਪੂਛ ਤਾਂ ਹੀ ਕੰਨੀਆਂ। ਰਹੀ ਗੱਲ ਪੂਛ ਦੀ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ ਕਿ ਸਾਡੇ ਕਬੂਤਰ ਪੂਛ ਖੁੱਲੀ ਰੱਖਦੇ ਆ ਜਾਂ ਬੰਦ ਰੱਖਦੇ ਨੇ। ਠੀਕ ਹੈ, ਤੇ ਆਹ ਬਾਈ ਜੀ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਕਰੋ ਚੈੱਕ ਮੇਰਾ ਵੀਰ। ਤੇ ਅੱਜ ਨਾਲ ਦੇ ਨਾਲ ਫੋਨ ਲਾਉਣਾ ਮੇਰੇ ਭਰਾਵਾਂ ਨੇ, ਮੁੜ ਕੇ ਨਾ ਕਹੀਓ ਕਿ ਵੀਰੇ ਆਹ ਬੱਚੇ ਸਾਨੂੰ ਚਾਹੀਦੇ ਸੀ, ਬਹੁਤ ਪਸੰਦ ਸੀ ਸਾਡੇ ਵੱਡੇ ਭਰਾ ਨੂੰ ਜਾਂ ਸਾਡੇ ਉਸਤਾਦ ਨੂੰ। ਠੀਕ ਹੈ ਜੀ, ਪਹਿਲਾਂ ਤੁਸੀਂ ਆਪਦੀ ਵੀਡੀਓ ਵਿਖਾ ਦਿਆ ਕਰੋ ਤੇ ਨਾਲ ਦੇ ਨਾਲ ਦਰਸ਼ਕੋ ਚਾਹੇ ਤੁਸੀਂ ਪੰਜ ਸੌ ਰੁਪਇਆ ਟੋਕਨ ਲਾ ਕੇ ਜਾਨਵਰ ਆਪਣੇ ਇੱਕ ਵਾਰੀ ਬੁੱਕ ਕਰਵਾ ਦਿਆ ਕਰੋ। ਠੀਕ ਹੈ ਜੀ, ਉਹਦੇ ਨਾਲ ਸਾਨੂੰ ਵੀ ਫਾਈਨਲ ਹੋ ਜਾਂਦਾ ਤੇ ਤੁਹਾਡਾ ਵੀ ਮੇਰਾ ਭਰਾ ਜਾਨਵਰ ਬੁੱਕ ਹੋ ਜਾਂਦਾ ਆ। ਠੀਕ ਹੈ, ਤੇ ਬਾਕੀ ਵੀਰੇ ਆਹ ਪੱਠੇ ਆਪਣੀ ਦੀ ਅੱਖ ਆ ਜੀ, ਠੀਕ ਹੈ। ਬਿਲਕੁਲ ਪੀਲੀਆਂ ਅੱਖਾਂ ਦਾ ਬੱਚਾ ਇਹ ਬਣ ਜਾਏਗਾ, ਅੱਖਾਂ ਹਲੇ ਨਖੇਰਿਆ ਬੱਚਾ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਦੇਖੋ ਜੀ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ, ਬਿਲਕੁਲ ਤੰਦਰੁਸਤ ਆਪਣੇ ਆਹ ਬੱਚੇ ਨੇ। ਤੇ ਆਹ ਸੀਗਾ ਦਰਸ਼ਕੋ ਆਪਣਾ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ। ਇਹ ਤੁਹਾਨੂੰ ਮੈਂ ਛਤਰੀ ਵਿੱਚ ਛੱਡ ਕੇ ਵਿਖਾਉਣਾ ਜੀ ਉੱਤੇ। ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ ਜੀ। ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਅਗਲੇ ਪੱਠੇ ਦੀ ਕੁਆਲਿਟੀ ਦੇਖੋ ਮੇਰਾ ਭਰਾ। ਪਹਿਲਾਂ ਬੱਚੇ ਦਾ ਰੰਗ ਰੂਪ ਚੈੱਕ ਕਰੋ, ਦੇਖੋ ਜੀ ਸ਼ਕਲ ਅਕਲ ਕੱਦ ਕਾਠ ਬਾਡੀ ਸਟਰਕਚਰ ਦਰਸ਼ਕੋ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਵੀਰੇ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜਮਾ ਪੀਲੀਆਂ ਅੱਖਾਂ ਦਾ ਪੱਠਾ, ਭੂਰੀ ਜੀ ਨੋਕ ਆ ਜੀ ਬੱਚੇ ਆਪਣੇ ਦੀ। ਦਾਣਾ ਪਾਣੀ ਦਰਸ਼ਕੋ ਆਪ ਵਧੀਆ ਖਾਂਦੇ ਨੇ, ਤੰਦਰੁਸਤ ਬੱਚੇ ਨੇ, ਵੈਕਸੀਨ ਹੋਏ ਵੇ ਮੇਰਾ ਭਰਾ। ਜਿਵੇਂ ਆਪਾਂ ਤੁਹਾਨੂੰ ਹਰ ਵੀਡੀਓ ਵਿੱਚ ਕਹੀਦਾ, ਬੇਫਿਕਰ ਹੋ ਕੇ ਮੇਰਾ ਵੀਰ ਇਹਨਾਂ ਨੂੰ ਆਪਣੇ ਖੁੱਡਿਆਂ ਅੰਦਰ ਛੱਡੋ। ਅੱਖ ਦੀ ਦਰਸ਼ਕੋ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਪੀਲੀਆਂ ਅੱਖਾਂ, ਠੀਕ ਆ ਜੀ। ਸਵਾਸਰਾ ਲਾਲ ਚੀਜ਼ ਨਾਲ ਆਪਣਾ ਇਹ ਬੱਚਾ। ਤੇ ਪੱਲਾ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੀ ਟੌਪ ਕੁਆਲਿਟੀ ਦਾ ਇਹਦਾ ਪੱਲਾ ਲੱਗਿਆ ਹੋਇਆ, ਠੀਕ ਆ। ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਬਾਕੀ ਬੱਚਿਆਂ ਦਾ ਫੁਰਤੀਲਾਪਨ ਤੁਸੀਂ ਚੈੱਕ ਕਰ ਹੀ ਲਿੱਤਾ, ਕਿਵੇਂ ਜਾਲਾਂ ਦੇ ਵਿੱਚ ਉਡਾਰੀਆਂ ਮਾਰਦੇ ਨੇ। ਤੇ ਆਹ ਦਰਸ਼ਕੋ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਫੁੱਲ ਗਰੰਟੀ ਵਾਲੇ ਮੇਰਾ ਭਰਾ ਬੱਚੇ ਆ। ਜਿਹੜੇ ਕਿਸੇ ਭਰਾਵਾਂ ਨੇ ਘਰ ਦੀਆਂ ਬਾਜ਼ੀਆਂ ਉਡਾਉਣੀਆਂ ਹੋਣ ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ, ਘਰ ਦੇ ਜਿਹਨੇ ਭਰਾਵਾਂ ਨੇ ਟੂਰਨਾਮੈਂਟ ਖੇਡਣੇ ਹੁੰਦੇ ਨੇ। ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ, ਠੀਕ ਹੈ ਜੀ, ਕੋਈ ਹੱਡੀ ਨਹੀਂ ਆ, ਚੈੱਕ ਕਰ ਲਓ, ਦੇਖੋ ਜੀ ਆਹ ਲਓ, ਬਿਲਕੁਲ ਲਾਲ ਹੋਏ ਪਏ ਦਰਸ਼ਕੋ, ਬਿਲਕੁਲ ਲਾਲ ਆ ਥੱਲੋਂ, ਠੀਕ ਹੈ ਜੀ। ਤੇ ਆਹ ਸੀਗਾ ਵੀਰੇ ਆਪਣਾ ਦੂਸਰਾ ਮੁਕੰਮਲ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਤੇ ਰਿਕੁਐਸਟ ਆ, ਕੋਈ ਬੰਦਾ ਇੰਜ ਨਾ ਕਹੇ ਵੀਰੇ ਸਿੰਗਲ ਬੱਚਾ ਦੇ ਦਿਓ, ਠੀਕ ਆ। ਦੋ ਬੱਚੇ ਨੇ, ਦੋਨੇ ਇਕੱਠੇ ਹੀ ਦੇਣੇ ਆ ਵੀਰੇ, ਠੀਕ ਹੈ। ਤੇ ਆਹ ਬੱਚਾ ਵੀ ਤੁਹਾਨੂੰ ਮੈਂ ਛਤਰੀ ਉੱਤੇ ਛੱਡ ਕੇ ਵਿਖਾਉਣਾ, ਚੈੱਕ ਕਰ ਲਓ ਜੀ। ਹਾਂਜੀ ਵੀ ਦਰਸ਼ਕੋ, ਆਹ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਿਆਂ ਦੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ, ਤੁਹਾਡੇ ਸਾਹਮਣੇ ਆ ਜੀ, ਠੀਕ ਹੈ। ਬਿਲਕੁਲ ਤੰਦਰੁਸਤ ਬੱਚੇ ਨੇ, ਬਕਾਇਦਾ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਤਾ, ਠੀਕ ਹੈ ਜੀ। ਤੇ ਤੁਹਾਨੂੰ ਆਪਣੇ ਅੱਜ ਵਾਲੇ ਆਹ ਟੌਪ ਬੱਚੇ ਕਿੱਦਾਂ ਦੇ ਲੱਗੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਜਾਣਾ, ਤੇ ਨਾਲ ਦੇ ਨਾਲ ਮੇਰਾ ਭਰਾ ਕੰਟੈਕਟ ਕਰ ਲਿਓ ਸੱਜਣੋ। ਫੁੱਲ ਟੌਪ ਕੁਆਲਿਟੀ ਦੇ ਅੰਦਰ ਆਪਣੇ ਆਹ ਬੱਚੇ ਆ। ਰਹੀ ਗੱਲ ਡਾਰ ਦੀ ਮੇਰਾ ਭਰਾ, ਜਦੋਂ ਤੁਹਾਡੀ ਛੱਤ ਤੇ ਆ ਕੇ ਉੱਡਣਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਜੀ ਕਿ ਕਿਹੜੀ ਚੀਜ਼ ਹੈਗੀ ਹੈ ਤੇ ਕਿਹੜੀ ਨਹੀਂ। ਬਾਕੀ ਇਹਨਾਂ ਦੀ ਪਹੁੰਚ ਵੀਰੇ ਆਲ ਪੰਜਾਬ ਆ, ਇਸ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ ਵੀਰੇ ਕਰਨਾਲ, ਲਾਸਟ ਬਾਈ ਜੀ ਆਪਣਾ ਯਾਨੀ ਕਿ ਗੁੜਗਾਉਂ ਤੱਕ ਜਾਨਵਰ ਜਾਂਦੇ ਨੇ, ਠੀਕ ਹੈ। ਜਿਹੜਾ ਬੱਸ ਦਾ ਕਿਰਾਇਆ ਹੁੰਦਾ ਵੀਰੇ ਉਹ ਅਲੱਗ ਤੋਂ ਹੁੰਦਾ, ਯਾਨੀ ਕਿ ਐਕਸਟਰਾ ਚਾਰਜਿਸ ਹੁੰਦੇ ਨੇ ਉਸ ਚੀਜ਼ ਦੇ, ਠੀਕ ਹੈ ਜੀ। ਤੇ ਉਹ ਤੁਹਾਡੀ ਮੰਨ ਕੇ ਚਲੋ ਲੋਕੇਸ਼ਨ ਦੇ ਅਕੋਰਡਿੰਗ ਕਿਲੋਮੀਟਰਾਂ ਦੇ ਹਿਸਾਬ ਨਾਲ ਹੁੰਦਾ ਮੇਰਾ ਭਰਾ, ਠੀਕ ਹੈ। ਤੇ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਤੇ ਖਰੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।